ਕਈ ਤੇ ਮੀਡੀਆ ਵਿੱਚ ਬਹੁਤ ਅੱਛਾ ਕੰਮ ਕਰ ਰਹੇ ਆ ਤੇ ਕਈ ਸਿਰਫ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਵਿਊਜ਼ ਲੈ ਲਈਏ, ਅਸੀਂ ਅੱਗੇ ਨਿਕਲ ਜਾਈਏ, ਸ- ਅਸੀਂ ਸੁਰਖੀਆਂ ਬਣਾ ਲਈਏ। ਉਹਨਾਂ ਵਾਸਤੇ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਰੋਲ ਅਦਾ ਕਰੋ। ਜਿੱਦਾਂ ਉਹ ਕਹਿੰਦੇ ਹੁੰਦੇ ਨਾ ਕਿ ਜਦੋਂ ਇੱਕ ਅੱਗ ਲੱਗੀ ਸੀ ਤੇ ਉਹ ਚਿੜੀ ਚੁੰਝ ਭਰ ਕੇ ਪਾਣੀ ਦਾ ਪਾਉਂਦੀ ਸੀ, ਤੇ ਕਿਸੇ ਨੇ ਪੁੱਛਿਆ ਸੀਗਾ ਕਿ ਤੇਰੇ ਨਾਲ ਇਹਦਾ ਕੀ ਫਰਕ ਪੈਂਦਾ? ਉਹ ਕਹਿੰਦੀ ਵੀ ਮੇ- ਜਦੋਂ ਕਿਤੇ ਹਿਸਟਰੀ ਬਣੇਗੀ ਤੇ ਮੈਨ- ਮੇਰੀ ਜਿਹੜੀ ਹਿਸਟਰੀ ਦੇ ਵਿੱਚ ਮੇਰਾ ਨਾਮ ਜਿਹੜਾ ਉਹ ਅੱਗ ਬੁਝਾਉਣ ਵਾਲਿਆਂ ਚ ਆਏਗਾ, ਅੱਗ ਲਗਾਉਣ ਵਾਲਿਆਂ ਚ ਨਹੀਂ ਆਏਗਾ। ਸੋ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਉਹ ਚੁੱਕੋ। ਛੋਟੀ ਜਿਹੀ ਇੱਕ ਕਿਸੇ ਗੱਲ ਨੂੰ ਲੈ ਕੇ ਕਿਓਸ ਜਾਂ ਮੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕਰੋ। ਜਿਵੇਂ ਤੁਸੀਂ ਹੁਣ ਇਹ ਕੱਲ ਦੀ ਗੱਲ ਸੀਗੀ, ਗੱਲ ਕੁਝ ਵੀ ਨਹੀਂ ਸੀ ਤੇ ਮਨਕੀਰਤ ਦੀ ਤੇ ਮੇਰੀ ਗੱਲ। ਮਨਕੀਰਤ ਔਲਖ ਤੇ ਸਾਡਾ ਭਰਾ ਹੈ ਛੋਟਾ, ਸਾਡਾ ਬੱਚਾ ਉਹ, ਤੇ ਮੈਂ ਹਮੇਸ਼ਾ ਹੀ ਉਹਨੂੰ, ਮੈਂ ਤੇ ਕਈ ਵਾਰੀ ਉਹਨੂੰ ਡਾਇਰੈਕਸ਼ਨਾਂ ਦਿੰਦਾ ਰਹਿੰਦਾ, ਉਹ ਵੀ ਮੈਨੂੰ ਗਾਣਿਆਂ ਦੀਆਂ ਬਹੁਤ ਸਾਰੀਆਂ ਡਾਇਰੈਕਸ਼ਨਸ ਦਿੰਦਾ ਰਹਿੰਦਾ ਵੀ ਚਾਚੂ ਇਦਾਂ ਕਰ ਲਓ, ਚਾਚੂ ਇਦਾਂ ਕਰ ਲਓ। ਮੈਂ ਵੀ ਉਹਦੇ ਨਾਲ ਗੱਲ ਕਰਦਾ ਰਹਿੰਦਾ ਹਮੇਸ਼ਾ। ਔਰ ਇਸ ਟਾਈਮ ਤੇ ਉਹ, ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਤੇ ਇੱਕੋ ਹੀ ਬੰਦਾ ਜਿਹੜਾ ਛਾਇਆ ਹੋਇਆ, ਉਹ ਮਨਕੀਰਤ ਔਲਖ ਹੈ ਤੇ ਸਾਡਾ ਹੀ ਬੰਦਾ ਹੈ, ਵਧੀਆ ਕੰਮ ਕਰ ਰਿਹਾ ਸੀ। ਜੇ ਉਹਨੂੰ ਹੋਰ ਡਾਇਰੈਕਸ਼ਨ ਦੇ ਕੇ, ਹੋਰ ਪਲਾਨ ਕਰਕੇ ਚੀਜ਼ਾਂ, ਮੈਂ ਤਾਂ ਆਪ ਉਹਦੇ ਕੋਲੋਂ ਕੈਸ਼ ਮੰਗਿਆ, ਮੈਂ ਉਹਦੇ ਕੋਲ ਪੰਜ ਟਰੈਕਟਰ ਮੰਗੇ ਸਵੇਰੇ ਕਿ ਸਾਨੂੰ ਚਾਹੀਦੇ, ਸਾਨੂੰ ਸੇਵਾ ਵਾਸਤੇ ਟਰੈਕਟਰ ਚਾਹੀਦੇ ਆ, ਔਰ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ।